ਹਾਂਜੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਤੇ ਦੋਸਤੋ, ਤੁਹਾਨੂੰ ਆਹ ਵੀਡੀਓ ਦਿਖਾਉਣੇ ਹੈਗੇ ਤੇ ਇਹੋ ਜਿਹੀ ਪੌੜੀ ਤੁਸੀਂ ਕਿਤੇ ਵੀ ਨਹੀਂ ਦੇਖੀ ਹੋਣੀ। ਤੇ ਇਹ ਪੌੜੀ ਮੇਰੀ ਕੋਈ ਬਣਾਈ ਵੀ ਹੈਗੀ, ਇਹ ਵੀਡੀਓ ਵੀ ਜਾਣੀ ਕਿ ਮੇਰੀ ਕੋਈ ਬਣਾਈ ਵੀ ਹੈ। ਤੇ ਇਹ ਸਾਈਡ ਤੇ ਕੈਮਰਾ ਰੱਖ ਕੇ ਨਾ, ਮੋਬਾਈਲ ਰੱਖ ਕੇ ਤੇ ਫਿਰ ਬਣਾਈ ਗਈ ਆ, ਕਿਉਂਕਿ ਹੱਥ 'ਚ ਤਾਂ ਫੜਿਆ ਨਹੀਂ ਜਾਂਦਾ ਮੋਬਾਈਲ ਕੋਲ ਕੰਮ ਕਰਦੇ ਹੋਣੇ। ਤੇ ਇਹ ਜਿਹੜੇ ਪੌੜੀ ਦੇ ਅੱਡੇ ਆ ਨਾ, ਇਹ ਪਹਿਲਾਂ ਥੱਲੇ ਬਣਾਏ ਗਏ ਆ ਸਾਰੇ, ਫਰਮਾ ਬਣਾ ਕੇ ਨਾ ਪਲਾਈ ਦਾ। ਤੇ ਮੇਰੀਆਂ ਪਹਿਲਾਂ ਵੀ ਵੀਡੀਓ ਪਾਈਆਂ ਵੀਆਂ, ਉਹਦੇ ਵਿੱਚ ਫਰਮੇ ਸਾਰੇ ਬਣੇ ਹੋਏ ਹੈਗੇ। ਤੇ ਉਹ ਬੱਜਰੀ ਨਾਲ ਭਰ ਕੇ ਵਿੱਚ ਸਰੀਏ ਪਾ ਕੇ ਬਸ, ਤੇ ਇਹ ਥੱਲੇ ਸੁਕਾ ਕੇ ਤੇ ਫਿਰ ਜਿਹੜੀ ਚਾਰ ਇੰਚੀ ਕੰਧ ਦੇ ਵਿੱਚ ਨਾ ਉਵੇਂ ਉਵੇਂ ਟੱਕ ਕੱਢ ਕੇ ਤੇ ਇੱਕ ਇੱਕ ਅੱਡਾ ਕਰਕੇ ਜਾਣੀ ਕਿ ਵੀ ਵਿੱਚ ਪਾਈ ਜਾਂਦੇ ਆ। ਤੇ ਇੱਕ ਦਿਨ 'ਚ ਇਹ ਇੱਕ ਅੱਡਾ ਹੀ ਲੱਗਦਾ, ਪਰ ਜਦੋਂ ਦੂਜੇ ਦਿਨ ਸੁੱਕ ਜਾਂਦਾ, ਉੱਤੋਂ ਦੀ ਦੁਬਾਰਾ ਅੱਡਾ ਫੇਰ ਲੱਗਦਾ। ਉਹ ਜਿਹੜਾ ਜਮ੍ਹਾਂ ਅਖੀਰ 'ਤੇ ਅੱਡਾ ਪਾਇਆ ਵਾ ਇਕੱਲੀ, ਉਹਨੂੰ ਬਸ ਸਪੋਰਟ ਦੀ ਲੋੜ ਪੈਂਦੀ ਹੈਗੀ ਵੀ ਜਦੋਂ ਗਿੱਲਾ ਹੁੰਦਾ। ਤੇ ਉਹ ਵੀ ਬਸ ਥੋੜ੍ਹਾ ਜਿਹਾ ਭਾਰੀ ਆਉਂਦਾ, ਕੋਈ ਜੇ ਨਾ ਲਾਵੇ ਸਪੋਰਟ ਫਿਰ ਵੀ ਕੰਮ ਕਰ ਜਾਂਦਾ, ਕੋਈ ਚੱਕਰ ਨਹੀਂ। ਤੇ ਇਹ ਥੱਲੇ ਬਣਾ ਕੇ ਤੇ ਇਹ 'ਚ ਢੂਲੇ ਦੀ ਕੋਈ ਲੋੜ ਨਹੀਂ ਪੈਂਦੀ ਇਹਨੂੰ। ਆਹ ਦੇਖੋ ਤੁਸੀਂ, ਬਿਨਾਂ ਢੂਲੇ ਤੋਂ ਆ। ਇਹੀ ਜਿਹੜਾ ਉਹ ਲੱਗਿਆ ਵਾ, ਟੰਬਾ ਲੱਗਿਆ ਵਾ ਹੁਣ ਥੱਲੇ ਹੈ ਨਾ, ਸਪੋਰਟ ਲੱਗੀ ਵੀ ਹੈ। ਇਹ ਹੁਣ ਇਹਦੇ ਇਹਦੇ ਥੱਲੋਂ, ਇਹ ਕੱਲ੍ਹ ਲਾਈ ਸੀਗੀ, ਇਹਦੇ ਥੱਲੋਂ ਕੱਢ ਕੇ ਤੇ ਹੁਣ ਇਹ ਜਿਹੜਾ ਨਵਾਂ ਅੱਡਾ ਲਾਵਾਂਗੇ ਤਾਂ ਹਾਂ ਜਿਹੜਾ ਮੈਂ ਲਈ ਜਾਂਦਾ ਤਾਂ ਉੱਪਰ ਹੈ ਨਾ, ਤੇ ਇਹ ਬਸ ਇਹਦੇ ਥੱਲੇ ਲੱਗ ਜੂਗੀ, ਦੂਜੇ ਦਿਨ ਉਹਦੇ ਥੱਲੇ ਲੱਗ ਜੂਗੀ। ਇਹ ਬਸ ਐਂ ਆ ਵੀ ਰੋਜ਼ ਦਾ ਇੱਕ ਅੱਡਾ ਫਰਮੇ 'ਚ ਲਾ ਦਿਓ ਬੱਜਰੀ ਪਾ ਕੇ, ਤੇ ਇੱਕ ਅੱਡਾ ਚੱਪ ਵੀ ਉਹ ਤੋਂ ਬਾਅਦ ਪੌੜੀ 'ਚ ਲਾ ਦਿਓ ਬਸ। ਇਹ ਐਂ ਪ੍ਰੋਸੀਜਰ ਚੱਲਦਾ ਇਹਦਾ। ਜਾਣੀ ਕਿ ਘੱਟੋ ਘੱਟ ਅੱਠ ਅੱਡੇ ਤੁਹਾਡੇ ਬਣੇ ਹੋਣੇ ਚਾਹੀਦੇ ਆ, ਵੀ ਅੱਠਵੇਂ ਦਿਨ ਅੱਡੇ ਦੀ ਵਾਰੀ ਆਵੇ ਘੱਟੋ ਘੱਟ, ਫਿਰ ਉਹਨਾਂ ਸੁੱਕ ਜਾਂਦਾ ਵੀ ਜਿਹੜਾ ਉਹ ਕੰਮ ਲਾਉਣ ਦੇ ਯੋਗ ਬਣ ਜਾਂਦਾ ਹੈਗਾ। ਤੇ ਇਹ ਬਸ ਵੀ ਜਿਵੇਂ ਹੁਣ ਅੱਜ ਇੱਕ ਅੱਡਾ ਮੈਂ ਆਹ ਲਾ ਕੇ, ਇਹ ਤੋਂ ਬਾਅਦ ਇੱਕ ਅੱਡਾ ਹੋਰ ਮੈਂ ਬਾਹਰ ਫਰਮੇ 'ਚ ਭਰ ਦੂੰਗਾ, ਤੇ ਉਹਦੀ ਵਾਰੀ ਫਿਰ ਅੱਠਵੇਂ ਦਿਨ ਆਊਗੀ। ਐਂ ਕੰਮ ਚੱਲਦਾ ਇਹਦਾ। ਕੇਰਾਂ ਅੱਠ ਲਿਪ ਲਏ ਤੇ ਫਿਰ ਸ਼ੁਰੂ ਕਰਦੇ ਕੰਮ। ਇਹ ਹੁਣ ਇੱਥੋਂ ਹੌਲੀ ਹੌਲੀ ਅੱਡਾ ਐਂ ਲੈ ਜਾਓ ਚੱਕ ਕੇ। ਇਹਦਾ ਘੱਟੋ ਘੱਟ ਵੀ ਪੰਤਾਲੀ ਕਿੱਲੋ ਭਾਰ ਆ ਅੱਡੇ ਦਾ ਇੱਕ ਦਾ, ਤੇ ਇੱਕ ਸੀਮੈਂਟ ਦੀ ਬੋਰੀ ਚੋਂ ਇਹ ਘੱਟੋ ਘੱਟ ਵੀ ਪੰਜ ਅੱਡੇ ਬਣਦੇ ਆ, ਪੰਜ ਜਾਂ ਬਸ ਕਦੇ ਅੱਧਾ ਬੱਠਲ ਘੱਟ ਵੀ ਜਾਂਦਾ। ਤੁਸੀਂ ਚਾਰ ਲਾ ਲਓ ਯਾਰ, ਜੇ ਪੂਰਾ ਤੇਜ਼ ਮਸਾਲਾ ਪਾਉਣਾ, ਚਾਰ ਅੱਡੇ ਬਣ ਜਾਂਦੇ ਆ, ਤੁਸੀਂ ਦੇਖ ਲਓ। ਤੇ ਵੀਹ ਅੱਡੇ ਆ ਸਾਰੇ ਇਹ ਪੌੜੀ ਦੇ, ਵੀਹ ਇੱਕੀ ਅੱਡੇ ਬਣਨਗੇ ਸਾਰੇ, ਤੇ ਘੱਟੋ ਘੱਟ ਵੀ ਪੰਜ ਛੇ ਬੋਰੀਆਂ ਮਸਾਂ ਲੱਗਣਗੀਆਂ। ਕੋਈ ਕੁਛ ਅੱਡੇ 'ਤੇ ਲੱਗ ਜਾਂਦਾ। ਜੇ ਪੰਜ ਬੋਰੀਆਂ ਦੇ ਅੱਡੇ ਬਣ, ਛੇ ਬੋਰੀਆਂ ਦੇ ਬਣ ਗਏ, ਤਾਂ ਇੱਕ ਬੋਰੀ ਤੁਸੀਂ ਕੰਧ 'ਚ ਲਾ ਲਓ, ਜਿੱਧਰ ਕੰਧ 'ਚ ਦੇਣਾ ਹੁੰਦਾ। ਤੇ ਇਹਨੂੰ ਕਿਸੇ ਸਪੋਰਟ ਦੀ ਲੋੜ ਨਹੀਂ, ਕੁਛ ਨਹੀਂ। ਇਹ ਸਾਰੇ ਅੱਡੇ ਇੱਕ ਦੂਜੇ ਦੇ ਉੱਤੇ ਵੀ ਨਹੀਂ ਖੜ੍ਹੇ ਗੇ, ਜਾਣੀ ਕਿ ਵੀ ਇਹ ਐਂ ਆ ਵੀ ਅੱਡਾ ਇਸ ਹਿਸਾਬ ਨਾਲ ਹੀ ਲਾਉਂਦੇ ਆਂਗੇ ਵੀ ਜਾਣੀ ਕਿ ਆਪਦਾ ਅੱਡਾ ਖੁਦ ਹੀ ਭਾਰ ਚੱਕੇ, ਵੀ ਉਹ ਇੱਕ ਦੂਜੇ ਅੱਡੇ ਦੇ ਉੱਤੇ ਧਰ ਕੇ ਨਹੀਂ ਲਾਉਂਦੇ, ਵੀ ਫਿਰ ਵੀ ਮਾੜਾ ਜਿਹਾ ਉੱਚਾ ਚੱਕ ਕੇ ਲਾਉਂਦੇ ਆ ਵੀ ਆਪਦਾ ਭਾਰ ਆਪ ਹੀ ਚੱਕੇ ਅੱਡਾ। ਹਰੇਕ ਅੱਡਾ ਇੱਕ ਦੂਜੇ ਦੇ ਉੱਤੇ ਵਜਨ ਨਹੀਂ ਹੈਗਾ ਉਹਦਾ, ਜਾਣੀ ਕਿ ਵੀ ਆਪਦਾ ਵਜਨ ਉਹ ਖੁਦ ਹੀ ਚੱਕਦਾ। ਵੀ ਜਿਵੇਂ ਇਹ ਅੱਡਾ ਇਹਦੇ ਉੱਤੇ ਧਰ ਕੇ ਇਹ 'ਚ ਮਾੜੀ ਜਿਹੀ ਵਿੱਥ ਪਾ ਦੇਣੀ ਹੈ ਮਾਮੂਲੀ ਜੀ, ਤੁਸੀਂ ਸਮਝ ਗਏ। ਜੜ੍ਹਾਂ 'ਚੋਂ ਤਾਂ ਇਹ ਨਾਲ ਮਿਲ ਜੂਗਾ, ਤੇ ਮੂਹਰਲੇ ਪਾਸੋਂ ਜਾਣੀ ਕਿ ਵੀ ਡੇਢ ਕੁ ਸੂਤ ਦੀ ਵਿੱਥ ਪਾ ਦਿੰਦੇ ਆ ਵੀ ਇਹ ਦੂਜੇ ਅੱਡੇ 'ਤੇ ਭਾਰ ਨਾ ਦੇਵੇ, ਵੀ ਆਪਦਾ ਭਾਰ ਖੁਦ ਹੀ ਚੱਕੇ। ਤੇ ਬਹੁਤ ਸੌਖੇ ਤਰੀਕੇ ਨਾਲ ਪੌੜੀ ਬਣਦੀ ਹੈ ਬਾਈ। ਥੋੜ੍ਹਾ ਜਿਹਾ ਤੇ ਟਾਈਮ ਤਾਂ ਲੱਗਦਾ ਤੇ ਖਰਚਾ ਜਮੀ ਨਹੀਂ ਆਉਂਦਾ, ਨਾ ਤਾਂ ਕੋਈ ਢੂਲੇ ਦਾ ਖਰਚਾ ਪੈਂਦਾ, ਨਾ ਕੋਈ ਹੋਰ ਪੈਂਦਾ। ਤੇ ਆਰਾਮ ਨਾਲ ਬਸ ਇੱਕ ਅੱਡਾ ਰੋਜ਼ ਲਾ ਦਿਓ ਤੇ ਇੱਕ ਅੱਡਾ ਉੱਧਰੋਂ ਫਰਮਾ ਭਰ ਦਿਓ, ਬਸ ਆਹੀ ਕੰਮ ਹੈਗਾ।
ਤੇ ਮੇਰਾ ਕੁਛ ਵੀ ਖਰਚ ਨਹੀਂ ਆਇਆ। ਮੈਨੂੰ ਪਤਾ ਵੀ ਮਸਾਂ ਵੀਹ ਕੁ ਕਿਲੋ ਲੋਹਾ ਲੱਗਿਆ ਹੋਊਗਾ ਤੇ ਛੇ ਸੱਤ ਬੋਰੀਆਂ ਮਸਾਂ ਸੀਮੈਂਟ ਦੀਆਂ ਲੱਗੀਆਂ ਹੋਣਗੀਆਂ, ਤੇ ਬੱਜਰੀ ਤੇ ਉਹ ਤਾਂ ਜਿਹੜਾ ਲੱਗਣਾ ਉਹ ਤਾਂ ਆਪਣਾ ਲੱਗਣਾ ਹੀ ਹੈ। ਤੇ ਐਂ ਕਰਕੇ ਆ ਜਮੀ ਕੁਛ ਖਰਚਾ ਨਹੀਂ। ਛੇ ਬੋਰੀਆਂ ਦੇ ਹੁਣ ਤੁਸੀਂ ਦੇਖ ਲਓ ਕਿੰਨੇ ਕੁ ਪੈਸੇ ਬਣਦੇ ਆ ਮਾਰ ਕੇ। ਮੇਰੇ ਹਿਸਾਬ 'ਚ ਮਸਾਂ ਚਾਰ ਕੁ ਹਜ਼ਾਰ ਪੰਤਾਲੀ ਸੌ ਰੁਪਈਆ ਖਰਚਾ ਆਇਆ ਹੋਊ ਅੱਡੇ 'ਤੇ ਇਹ 'ਤੇ। ਤੇ ਬਸ ਆਹ ਉੱਪਰ ਸੈੱਟ ਕਰਕੇ ਉੱਧਰ ਮੇਰਾ ਟੱਕ ਕੱਢਿਆ ਵਾ ਪਰੇ ਕੰਧ 'ਚ, ਉਵੇਂ ਹੀ ਐਲ ਟੈਪ ਪਹਿਲਾਂ ਖਾਂਚਾ ਮਾਰਦੇ ਕਟਰ ਨਾਲ, ਤੇ ਇਹ ਚਾਰ ਇੰਚੀ ਕੰਧ ਹੈਗੀ ਇਹ। ਤੇ ਉਹ 'ਚ ਹੁਣ ਮੈਂ ਉੱਤੇ ਲਿਜਾ ਕੇ ਤੇ ਪਰਲਾ ਪਾਸਾ ਵੀ ਉਹਦੇ ਵਿੱਚ ਪਾ ਦੂੰਗਾ। ਇਹ ਇਹ ਐਲ ਟੈਪ ਅੱਡੇ ਬਣੇ ਹੋਏ ਆ, ਜਿੱਥੇ ਆਪਾਂ ਪੈਰ ਧਰਨਾ, ਤਿੰਨ ਸਰੀਏ ਲੰਮੇ ਤਾਂ ਉਹ 'ਚ ਪਾਏ ਵੇ ਆ ਬਈ, ਤੇ ਇੱਕ ਜਿਹੜੀ ਉੱਪਰ ਨੂੰ ਪੰਜ ਇੰਚ ਦੀ ਸਪੋਰਟ ਮੋੜੀ ਵੀ ਆ ਟੇਢੇ ਲੋਟ, ਇੱਕ ਸਰੀਆ ਉਹ 'ਚ ਪਾਇਆ ਵਾ ਤਾਂ ਵਾਲੇ ਪਾਸੇ। ਤੇ ਸਾਢੇ ਛੇ ਇੰਚੀ ਦਾ ਅੱਡਾ ਹੈ ਸਾਰਾ, ਸਾਢੇ ਛੇ ਇੰਚੀ ਦਾ, ਸਾਢੇ ਚਾਰ ਇੰਚ ਦੀ ਉਹ ਸਪੋਰਟ ਮੋੜੀ ਵੀ ਆ ਮਗਰੋਂ, ਤੇ ਦੋ ਇੰਚੀ ਜਦੋਂ ਅੱਡਾ ਦੂਜਾ ਉਹਦੇ ਉੱਤੇ ਧਰਨਾ ਆਪਾਂ ਲਿਜਾ ਕੇ, ਦੋ ਇੰਚੀ ਮੋਟਾ ਉਹ ਹੈਗਾ ਤੇ ਸਾਢੇ ਛੇ ਇੰਚ ਬਣ ਜਾਂਦਾ ਇਹ। ਗਿਆਰਾਂ ਇੰਚੀ ਹੈਗਾ ਦੂਜੇ ਲੋਟ ਇਹ ਵੀ, ਜਦੋਂ ਆਪਾਂ ਪੈਰ ਧਰਦੇ ਹਾਂ ਉਸ ਲੋਟ ਗਿਆਰਾਂ ਇੰਚੀ ਆ ਪੂਰਾ ਇਹ। ਤੇ ਮੇਰੀਆਂ ਪਹਿਲਾਂ ਨਾ ਸਾਰੀਆਂ ਵੀਡੀਓ ਪਾਈਆਂ ਹੋਈਆਂ ਸ਼ੁਰੂ 'ਚ, ਫਰਮੇ ਦੀਆਂ ਵੀ ਪਾਈਆਂ ਹੋਈਆਂ ਤੇ ਭਰਨ ਦੀਆਂ ਵੀ ਪਾਈਆਂ ਹੋਈਆਂ ਵੀ ਤੁਸੀਂ ਦੇਖ ਸਕਦੇ ਹੋ ਇਹ ਮੇਰੇ ਪੇਜ 'ਤੇ, ਤੇ ਵੀ ਫਰਮਾ ਕਿਵੇਂ ਭਰਿਆ ਜਾਂਦਾ ਹੈਗਾ। ਤੇ ਉਹਦੀਆਂ ਊਂ ਜਦੋਂ ਫਰਮਾ ਬਣਾਇਆ ਸੀਗਾ, ਵੈਸੇ ਤਾਂ ਮੇਰਾ ਲੱਕੜ ਦਾ ਕੰਮ ਹੈਗਾ, ਇਹ ਤਾਂ ਮੈਨੂੰ ਥੋੜ੍ਹੀ ਜਿਹੀ ਵਿਹਲ ਜਿਹੀ ਸੀਗੀ, ਮੈਂ ਕਿਹਾ ਚੱਲ ਮੈਂ ਪੌੜੀ ਚੜ੍ਹਾਉਣੀ ਆ, ਆਪ ਹੀ ਚੜ੍ਹਾ ਦੇਣਾ, ਆਪਦੇ ਘਰੇ ਹੀ ਆ ਵੀ ਇਹ ਕਿਸੇ ਦੇ ਘਰੇ ਨਹੀਂ ਚੜ੍ਹਾਉਂਦਾ, ਮੈਂ ਆਪਦੇ ਘਰੇ ਚੜ੍ਹਾਉਂਦਾ, ਮੈਂ ਘਰ ਪਾਇਆ ਸੀਗਾ। ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਯਾਰ ਵੀ ਐਂ ਚੜ੍ਹਾ ਕੇ ਦੇਖਦੇ ਹਾਂ। ਮਿਸਤਰੀ ਨਾਲ ਗੱਲ ਕਰੀ ਸੀਗੀ, ਮਿਸਤਰੀ ਤਾਂ ਮੰਨਿਆ ਨਹੀਂ ਗਾ, ਉਹ ਕਹਿੰਦਾ ਵੀ ਮੈਂ ਤਾਂ ਚੜ੍ਹਾਉਂਦਾ ਨਹੀਂ ਗਾ, ਮੈਂ ਤਾਂ ਲੈਂਟਰ ਬੰਨੂੰਗਾ ਪਹਿਲਾਂ। ਤੇ ਮੈਂ ਕਿਹਾ ਯਾਰ ਚੜ੍ਹ ਜੂਗੀ ਕੋਈ ਨਹੀਂ, ਉਹ ਤਾਂ ਫਿਰ ਜਵਾਬ ਦੇ ਗਿਆ। ਮੈਂ ਕਿਹਾ ਯਾਰ ਮੈਂ ਹੀ ਪੰਗਾ ਲੈਣਾ, ਕੋਈ ਨਹੀਂ, ਦੇਖੀ ਜਾਊਗੀ ਫਿਰ। ਤੇ ਪੂਰੀ ਸਕਸੈਸਫੁੱਲ ਰਹੀ ਆ, ਕੋਈ ਚੱਕਰ ਨਹੀਂ ਗੀ। ਇਹਦੀਆਂ ਸਾਰੀਆਂ ਵੀਡੀਓ ਮੇਰੇ ਕੋਲ ਬਣੀਆਂ ਹੋਈਆਂ, ਵਾਰੀ ਵਾਰੀ ਮੈਂ ਨਾ ਉਹ ਸਾਰੀਆਂ ਵੀਡੀਓ ਐਂਡ ਤੱਕ ਪਾਈਆਂ ਹੋਈਆਂ ਜਿੰਨੀਆਂ ਜਮਾਂ, ਜਦੋਂ ਪਹਿਲਾ ਅੱਡਾ ਕਿਵੇਂ ਲੱਗਿਆ ਸੀਗਾ ਤੇ ਦੂਜਾ ਅੱਡਾ ਕਿਵੇਂ ਬਣਾਇਆ ਮੈਂ, ਚੌਂਕੀ ਫਿਰ ਗਾਹਾਂ ਵਾਲੀ ਜਿਹੜੀ ਉਹ ਉਹ ਕਿਵੇਂ ਬਣਾਈ ਆ, ਉਦੋਂ ਗਾਹਾਂ ਗਾਹਾਂ ਕੱਲਾ ਇਹ ਕੱਲਾ ਕੱਲਾ ਤੇ ਅੱਡਾ ਇੱਕ ਹੀ ਲੱਗਦਾ। ਜਿਵੇਂ ਅੱਜ ਇਹ ਅੱਡਾ ਲਾਤਾ ਨਾ ਮੈਂ, ਇੱਕ ਦੋ ਵਜੇ ਨੂੰ ਅੱਡਾ ਲਾ ਦੂੰਗਾ ਇਹ ਤੜਕੇ ਲੱਗ ਕੇ, ਇਕੱਲਾ ਹੀ ਲਾਉਣਾ ਹੁੰਦਾ ਮੈਂ ਨਾਲੇ। ਤੇ ਉਦੋਂ ਬਾਅਦ ਜਵਾਕ ਸਕੂਲੋਂ ਆਇਆ ਦਾ ਉਹ ਵੀ ਨਾਲ ਹੈਲਪ ਕਰਾਉਣ ਦਾ ਕਈ ਵਾਰੀ। ਤੇ ਇਹ ਤੋਂ ਬਾਅਦ ਮੈਂ ਜਿਹੜਾ ਦੂਜਾ ਫਰਮ ਹੈਗਾ ਉਹ ਭਰ ਦੂੰਗਾ ਬਸ ਹੁਣ ਇਹ ਤੋਂ ਬਾਅਦ 'ਚ ਮੈਂ। ਤੇ ਉਹ ਦੂਜੇ ਦਿਨ ਖੋਲ੍ਹ ਕੇ ਉਹਨੂੰ ਜਿਹੜਾ ਅੱਠਵੇਂ ਦਿਨ ਵਾਲਾ ਅੱਡਾ ਉਹਨੂੰ ਚੱਕ ਕੇ ਫਿਰ ਚੜ੍ਹ ਦਿਆਂਗੇ। ਤੇ ਇਹ ਐਂ ਆ ਬਈ ਜਦੋਂ ਜਦੋਂ ਥੱਲੇ ਹੁੰਦਾ ਇਹ ਆਪਣੇ ਛੇ ਫੁੱਟ ਦੇ ਹਾਈਟ ਤੱਕ ਪੌੜੀ ਆਉਂਦੀ ਹੈ ਹੈ ਨਾ, ਉਹ ਤਾਂ ਦੋ ਦੋ ਅੱਡੇ ਲੱਗ ਜਾਂਦੇ ਆ। ਜਦੋਂ ਛੇ ਫੁੱਟ ਦੀ ਹਾਈਟ ਤੋਂ ਲੰਘ ਜਾਂਦੀ ਆ ਪੌੜੀ, ਫਿਰ ਇੱਕ ਅੱਡਾ ਹੀ ਲੱਗਦਾ। ਯਾਨੀ ਕਿ ਇਹ ਜੇ ਵੀਹ ਇੱਕੀ ਅੱਡਿਆਂ ਦੀ ਹੈ।